ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਭਵਾਨੀਗੜ੍ਹ ਦੇ ਨਜ਼ਦੀਕ NH 7 ਦੇ ਬਿਲਕੁਲ ਨਜ਼ਦੀਕ ਪਿੰਡ ਰਾਜਪੁਰਾ ਦੇ ਇੱਕ ਅਨਲੀਗਲ ਤੌਰ ਤੇ ਪਟਾਕਿਆਂ ਦੀ ਬਣੀ ਹੋਈ ਫੈਕਟਰੀ ਸਵਾਲੀਆ ਨਿਸ਼ਾਨ ਪੈਦਾ ਹੋ ਗਏ ਹਨ, ਕਿਉਂਕਿ ਪ੍ਰਸ਼ਾਸਨ ਦੀ ਅਗਰ ਗੱਲ ਕਰੀਏ, 3 ਮਹੀਨਿਆਂ ਤੋਂ ਜਾਲੀ ਫੈਕਟਰੀ ਜੋ ਆਤਿਸ਼ਬਾਜ਼ੀ ਦੀ ਬਣ ਰਹੀ ਸੀ ਤੇ ਆਤਿਸ਼ਬਾਜ਼ੀ ਬਣਾਈ ਜਾ ਰਹੀ ਸੀ, ਜਿਸ ਦੇ ਵਿੱਚ ਕਿ ਜਿਵੇਂ ਛੋਟੇ ਬੀੜੀ ਬੰਬ, ਜੋ ਮੁਰਗਾ ਬੰਬ ਕਹੇ ਜਾਂਦੇ ਹਨ, ਜਾਂ ਕਰੈਕਰਸ, ਜੋ ਪਟਾਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਿਆ ਵੱਡਾ ਜ਼ਖੀਰਾ ਇੱਕ ਆਪਦੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ, ਜਿੱਥੇ ਕਿ ਪੰਜਾਬ ਪੁਲਿਸ ਦੇ ਡੀਐਸਪੀ ਰਾਹੁਲ ਕੌਸ਼ਲ ਵੀ ਮੌਕੇ ਤੇ ਆਪਣੀ ਟੀਮ ਨਾਲ ਪਹੁੰਚੇ ਤੇ ਉਹਨਾਂ ਨੇ ਜਾਂਚ ਕਰਨ ਤੋਂ ਬਾਅਦ ਦੋ ਮੁਜਰਮਾਂ ਨੂੰ ਜਿੱਥੇ ਫੜ ਲਿਆ ਗਿਆ ਹੈ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਸਾਡੇ ਪੱਤਰਕਾਰ ਕ੍ਰਿਸ਼ਨ ਗਰਗ ਦੀ ਰਿਪੋਰਟ, ਕੀ ਕਹਿੰਦੇ ਨਜ਼ਰ ਆਏ ਪਿੰਡ ਵਾਸੀ ਅਤੇ ਪੁਲਿਸ ਪ੍ਰਸ਼ਾਸਨ। 24 Punjab News Krishna, ਮੈਂ ਕ੍ਰਿਸ਼ਨ ਗਰਗ, ਜ਼ਿਲ੍ਹਾ ਸੰਗਰੂਰ ਤੋਂ। ਅਸੀਂ ਗੱਲ ਕਰਦੇ ਹਾਂ ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਰਾਜਪੁਰਾ ਦੀ। ਇੱਥੇ ਇੱਕ ਫੈਕਟਰੀ ਲੱਗੀ ਨਜ਼ਰ ਆ ਰਹੀ ਹੈ ਪਿੰਡ ਰਾਜਪੁਰਾ ਦੀ। ਸਾਡੇ ਕੈਮਰਾਮੈਨ ਕਹੂੰਗਾ ਇਹ ਫੈਕਟਰੀ ਦਿਖਾਈ ਜਾਵੇ। ਇੱਕ ਇੱਥੇ ਆਤਿਸ਼ਬਾਜ਼ੀ ਤਿਆਰ ਕੀਤੀ ਜਾ ਰਹੀ ਹੈ। ਆਤਿਸ਼ਬਾਜ਼ੀ ਕੀ ਕਹਿੰਦੇ ਪਟਾਕੇ ਕਹਿੰਦੇ ਤਿੰਨ ਤੋਂ ਤਕਰੀਬਨ ਅਗਰ ਗੱਲ ਕਰੀਏ 3 ਮਹੀਨਿਆਂ ਤੋਂ ਇਹ ਫੈਕਟਰੀ ਚੱਲ ਰਹੀ ਸੀ, ਪਰ ਪ੍ਰਸ਼ਾਸਨ ਦੀ ਸਭ ਤੋਂ ਬੜਾ ਫੇਲੀਅਰ ਸਾਬਤ ਹੋ ਰਿਹਾ, ਕਿਉਂਕਿ ਅਗਰ ਪ੍ਰਸ਼ਾਸਨ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਸੀ, ਕਿਉਂਕਿ ਅੱਜ ਜਦੋਂ ਸਵੇਰੇ ਮਾਰਨਿੰਗ ਕੋਈ ਤਕਰੀਬਨ 8-9 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਇੱਥੇ ਕੋਈ ਅੰਦਰ ਫੈਕਟਰੀ ਆਤਿਸ਼ਬਾਜ਼ੀ ਤਿਆਰ ਕੀਤੀ ਜਾ ਰਹੀ ਸੀ ਗੈਰ ਕਾਨੂੰਨੀ, ਉਹ ਵੀ ਬਿਨਾਂ ਕਿਸੇ ਅਸਲੇ ਮੰਨ ਕੇ ਲਾਇਸੈਂਸ ਤੋਂ ਬਿਨਾਂ। ਇਸ ਸੰਬੰਧੀ ਜਦੋਂ ਅੱਜ ਅਸੀਂ ਸਵੇਰੇ ਦੀ ਇੱਕ ਸਾਨੂੰ ਫੋਨ ਆਉਂਦਾ ਹੈ ਲੋਕਾਂ ਦਾ, ਦੱਸਿਆ ਜਾਂਦਾ ਵੀ ਉੱਥੇ ਇੱਕ ਅੱਗ ਦੀ ਘਟਨਾ ਹੋਈ ਹੈ, ਕੋਈ ਉਰੇ ਫੈਕਟਰੀ ਲੱਗੀ ਹੈ। ਕਿਹਾ ਸੀਗਾ ਸਾਨੂੰ, ਜਦੋਂ ਅਸੀਂ ਆ ਕੇ ਮੌਕੇ 'ਤੇ ਦੇਖਦੇ ਹਾਂ ਤਾਂ ਉਹਨਾਂ ਦੇ ਅੰਦਰ ਇੱਕ ਟੈਸਟਿੰਗ ਚੀਜ਼ ਬਣਾਈ ਹੋਈ ਸੀ, ਜਿਹਦੇ ਅੰਦਰ ਉਹ ਬੰਬਾਂ ਨੂੰ ਜਿਹੜੇ ਮੁਰਗੇ ਬੰਬ ਜਾਂ ਹੋਰ ਕਈ ਪ੍ਰਕਾਰ ਦੇ ਕੋਈ ਬੰਬ ਜਿਹੜੇ ਛੋਟੇ ਮੋਟੇ ਚਲਾਉਣ ਵਾਲੇ ਸੀ, ਉਹ ਆਤਿਸ਼ਬਾਜ਼ੀ ਇੱਥੇ ਤਿਆਰ ਕੀਤੀ ਜਾਂਦੀ ਸੀ, ਉਹ ਵੀ ਗੈਰ ਕਾਨੂੰਨੀ। ਇਸ ਸੰਬੰਧੀ ਜਦੋਂ ਪੰਜਾਬ ਪੁਲਿਸ ਦੇ ਅਧਿਕਾਰੀ ਪਹੁੰਚਦੇ ਨੇ ਤਾਂ ਉਹ ਵੀ ਹੈਰਾਨ ਹੁੰਦੇ ਨੇ ਵੀ ਸਾਨੂੰ ਚੀਜ਼ ਬਾਰੇ ਨਹੀਂ ਪਤਾ ਲੱਗਦਾ ਕਿ ਜਿਵੇਂ ਅਸੀਂ ਗੱਲ ਕਰੀਏ ਵੀ ਐਡੀ ਵੱਡੀ ਘਟਨਾ ਹੋਣਾ ਇੱਕ ਆਪਦੇ ਆਪ 'ਚ ਬਹੁਤ ਬੜਾ ਸਵਾਲ ਕਰਦੀ ਹੈ, ਕਿਉਂਕਿ ਅਗਰ ਗੱਲ ਕਰੀਏ ਤਾਂ ਇੱਥੇ ਕੋਈ ਵੱਡੀ ਘਟਨਾ ਹੋ ਜਾਂਦੀ ਤਾਂ ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਇੱਕ ਸਵਾਲ ਸਭ ਤੋਂ ਬੜਾ ਖੜਾ ਨਜ਼ਰ ਆਉਂਦਾ ਹੈ ਕਿ ਸਰਕਾਰਾਂ ਵੱਲੋਂ ਜਦੋਂ ਇਹੋ ਜਿਹੀ ਚੀਜ਼ਾਂ ਉਰੇ ਕੰਮ ਚੱਲ ਰਿਹਾ ਸੀ, ਨੈਸ਼ਨਲ NH 7 ਬਣਿਆ ਹੋਇਆ, ਜੀਰਕਪੁਰ ਬਠਿੰਡਾ ਨੈਸ਼ਨਲ ਹਾਈਵੇ ਰੋਡ ਹੈ, ਇਹ ਭਵਾਨੀਗੜ੍ਹ ਵੱਡਾ ਰੋਡ ਚੱਲਦਾ ਪਟਿਆਲੇ ਵਾਲਾ, ਤੇ ਇਹ ਬਿਲਕੁਲ ਹੀ ਸਾਹਮਣੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਇਹਦੇ ਸਾਹਮਣੇ ਇੱਕ ਫੈਕਟਰੀ ਹੈ ਨਾਮਾਲੂਮ, ਪਤਾ ਨਹੀਂ ਕਦੋਂ ਤੇ ਫੈਕਟਰੀ ਚੱਲ ਰਹੀ ਸੀ। ਹਾਲੇ ਤਾਂ ਜੋ ਮਤਲਬ ਸਾਨੂੰ ਰਿਪੋਰਟ ਮਿਲੀ ਹੈ ਉਹ 3 ਮਹੀਨਿਆਂ ਤੋਂ ਦੱਸੀ ਜਾ ਰਹੀ ਵੀ ਲੱਖਾਂ ਰੁਪਏ ਦੀ ਉਰੇ ਜਿਹੜੀ ਆਤਿਸ਼ਬਾਜ਼ੀ ਹੈ ਉਹ ਤਿਆਰ ਕਰਕੇ ਉਹ ਬਾਹਰ ਭੇਜੀ ਜਾਂਦੀ ਸੀ। ਪਰ ਇੱਥੇ ਇੱਕ ਸਭ ਤੋਂ ਬੜਾ ਸਵਾਲ ਹੁੰਦਾ ਕਿ ਪ੍ਰਸ਼ਾਸਨ ਦੇ ਨੱਕ ਥੱਲੇ ਐਡਾ ਬੜਾ ਕੰਮ ਹੋਣਾ ਸਭ ਤੋਂ ਬੜੀ ਇੱਕ ਫੇਲੀਅਰ ਸਿਸਟਮ ਦਾ ਸਾਬਤ ਹੁੰਦਾ ਹੈ। ਅਗਰ ਗੱਲ ਕਰੀਏ ਇੱਥੇ ਇਹਦੇ ਵਿੱਚ ਸਭ ਤੋਂ ਬੜਾ ਇੱਕ ਸਵਾਲ ਹੁੰਦਾ ਵੀ ਇਹਨਾਂ ਲਵੇ ਕੋਈ ਲਾਇਸੈਂਸ ਨਹੀਂ ਸੀ, ਕੋਈ ਅੱਗ ਬੁਝਾਉਣ ਵਾਲਾ ਕੋਈ ਪ੍ਰਬੰਧ ਨਹੀਂ ਸੀ, ਕੋਈ ਪਾਣੀ ਦਾ ਵੱਡਾ ਪ੍ਰਬੰਧ ਨਹੀਂ ਸੀ। ਪਰ ਅੱਜ ਤੁਹਾਨੂੰ ਦੱਸਦੇ ਹਾਂ, ਜਦੋਂ ਸਵੇਰੇ ਪਟਾਕੇ ਚਲਾਏ ਜਾਂਦੇ ਨੇ ਕੁਛ ਏਰੀਆ ਦੇ ਵਿੱਚ ਉੱਥੇ ਅੱਗ ਲੱਗ ਜਾਂਦੀ ਹੈ। ਉਸ ਤੋਂ ਬਾਅਦ ਕੁਝ ਜਿਹੜਾ ਸਮਾਨ ਹੁੰਦਾ ਉਹ ਜਾ ਕੇ ਖੇਤਾਂ ਦੇ ਵਿੱਚ ਗਿਰਦਾ, ਜਿੱਥੇ ਕਿ ਥੋੜ੍ਹੇ ਏਰੀਆ ਦੇ ਵਿੱਚ ਪਰਾਲੀ ਮੱਚ ਜਾਂਦੀ ਹੈ ਤੇ ਕਿਸਾਨਾਂ ਵੱਲੋਂ ਹੱਲਾ ਗੁੱਲਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਫੌਰਨ ਲੋਕ ਗੁਆਂਢੀ ਇਕੱਠੇ ਹੋ ਜਾਂਦੇ ਨੇ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਉਹ ਬੰਦਿਆਂ ਨੂੰ ਫੜਾਇਆ ਜਾਂਦਾ ਹੈ, ਜਿਨ੍ਹਾਂ ਵਿੱਚੋਂ ਤਿੰਨ ਬੰਦੇ ਸੀ, ਇੱਕ ਭੱਜਣ 'ਚ ਫਰਾਰ ਹੋ ਗਿਆ ਤੇ ਦੋ ਮੌਕੇ ਤੇ ਫੜੇ ਗਏ ਨੇਗੇ। ਕਾਫੀ ਅੰਦਰ ਬੜਾ ਜ਼ਖੀਰਾ ਹੈ, ਤੁਹਾਨੂੰ ਅਸੀਂ ਦਿਖਾਵਾਂਗੇ ਲੋਕਾਂ ਨੇ ਕਿਵੇਂ ਇਸ ਚੀਜ਼ ਦਾ ਰੋਸ ਪ੍ਰਗਟਾਵਾ ਕਰਿਆ ਵੀ ਇਸ ਸੰਬੰਧੀ ਪੁਲਿਸ ਅਧਿਕਾਰੀ ਕਿਉਂ ਨਹੀਂ ਕਾਰਵਾਈਆਂ ਕਰੀਆਂ। ਉਹਨਾਂ ਨੇ ਕੁਝ ਇਲਜ਼ਾਮ ਵੀ ਲਾਏ ਨੇ, ਉਹਨਾਂ ਨੇ ਕਿਹਾ ਵੀ ਇਹਨਾਂ ਦੇ ਵਿੱਚ ਇੱਕ ਸਾਬਤ ਹੁੰਦਾ ਵੀ ਜਿੱਥੇ ਐਡੀ ਵੱਡੀ ਘਟਨਾ ਹੋਣਾ ਆਪਦੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦੀ ਹੈ, ਕਿ ਵਿਭਾਗ ਇਹਦੀ ਜਾਂਚੀ ਕਾਰਵਾਈ ਕਰੇਗਾ? ਇੱਕ ਸਵਾਲੀਆ ਨਿਸ਼ਾਨ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ ਤੇ ਜਿਹੜੇ ਇੱਥੇ ਦੇ ਲੋਕਲ ਲੋਕ ਨੇ ਤੇ ਜਿਹੜੇ ਬੰਦੇ ਅੰਦਰ ਫੈਕਟਰੀ 'ਚ ਦੋ ਬੰਦੇ ਕੰਮ ਕਰਦੇ ਸੀ ਉਹ ਫੜੇ ਗਏ ਨੇ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। 24 Punjab News ਤੋਂ ਮੈਂ ਕ੍ਰਿਸ਼ਨ ਗਰਗ, ਸੰਗਰੂਰ।
ਮੇਰਾ ਨਾਮ ਗੁਰਮੀਤ ਕੌਰ।
ਕਿਹੜਾ ਪਿੰਡ ਹੈ ਜੀ?
ਰਾਜਪੁਰਾ।
ਅੱਜ ਉਰੇ ਕੀ ਗੱਲ ਹੋਈ ਜੀ ਸਵੇਰੇ?
ਅੱਜ ਸਵੇਰੇ ਇੱਥੇ ਪਟਾਕੇ ਇਹਨਾਂ ਨੇ ਪਹਿਲਾਂ ਚੈੱਕ ਕਰੇ ਅੱਗ ਲਾ ਕੇ, ਉਹ ਸਾਰੀ ਅੱਗ ਚੜ ਗਈ।
ਠੀਕ ਹੈ ਜੀ। ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਹਦੇ ਬਾਰੇ?
ਸਾਨੂੰ ਅੱਜ ਤਾਂ ਸਵੇਰੇ ਹੀ ਪਤਾ ਲੱਗਿਆ। ਅੱਜ ਤਾਂ ਸਵੇਰੇ ਹੀ ਅਸੀਂ ਦੇਖਿਆ, ਚਾਹ ਪੀਂਦੇ ਤੇ ਅਸੀਂ ਬਾਹਰ ਨਿਕਲ ਕੇ ਭੱਜ ਕੇ ਵੀ ਅੱਗ ਲੱਗੂ ਤਾਂ ਸਾਰੀ ਲੱਗ ਜੂਗੀ, ਆਪਣੇ ਵੀ ਸਿਲੰਡਰ ਮੱਚਣਗੇ, ਵਿੱਚ ਫੂਕਣਗੇ ਜਿੱਦਾਂ ਆਪਾਂ ਨੂੰ ਜਿਉਂਦਿਆਂ ਨੂੰ। ਲੋਕ ਤਾਂ ਮਰਿਆਂ ਨੂੰ ਫੂਕਦੇ ਨੇ, ਆਪਾਂ ਨੂੰ ਜਿਉਂਦਿਆਂ ਨੂੰ ਫੂਕ ਦੇਣਗੇ।
ਉਰੇ ਕੰਮ ਕੀ ਹੋ ਰਿਹਾ ਸੀ ਜੀ ਉਰੇ?
ਇਹ ਪਟਾਕਿਆਂ ਦੇ ਕਰਦੇ ਨੇ ਵੀਰਾ।
ਤੁਹਾਨੂੰ ਕਿੰਨੇ ਚਿਰ ਤੋਂ ਕਰ ਰਹੇ?
2 ਮਹੀਨਿਆਂ ਤੋਂ ਕਰ ਰਹੇ ਨੇ, 2-3 ਤੋਂ।
ਆਹ ਸਪਲਾਈ ਉਹਦੇ ਉਰੇ ਆਉਂਦੇ ਜਾਂਦੇ ਨੇ?
ਹਾਂ, ਗੱਡੀਆਂ ਭਰ ਭਰ ਤੋਰਦੇ ਨੇ।
ਜਿਹੜਾ ਉਰੇ ਮਾਲਕ ਹੈ, ਇਹ ਕੌਣ ਹੈਗਾ ਜੀ?
ਹਾਜੀ ਦਲਸਾਦ, ਹਾਜੀ ਦਲਸਾਦ ਪਟਿਆਲੇ ਰਹਿੰਦਾ ਹੁਣ, ਹੈਗਾ ਯੂਪੀ ਦਾ, ਯੂਪੀ ਦੇ ਹੀ ਇਹ ਬੰਦੇ ਨੇ।
ਅੱਛਾ ਜੀ, ਜਿਹੜੇ ਉਰੇ ਪਟਾਕੇ ਬਣਾਉਂਦੇ ਨੇ, ਤੁਹਾਨੂੰ ਲੱਗਦਾ ਵੀ ਗੈਰ ਕਾਨੂੰਨੀ ਨੇ ਜਾਂ ਕਿਵੇਂ ਲੱਗਦੇ ਨੇ ਜੀ?
ਸਾਨੂੰ ਤਾਂ ਕਹਿੰਦੇ ਨੇ ਭਾਈ ਲਾਇਸੈਂਸ ਨੇ ਇਹਨਾਂ ਦੇ ਤਾਂ, ਵੀ ਲਾਇਸੈਂਸ ਨੇ ਸਾਡੇ ਤਾਂ ਹੋਏ ਹੋਏ, ਵੀ ਤੁਸੀਂ ਜਿੱਥੇ ਜਾਣਾ ਵਗ ਜਾਓ, ਵੀ SHO ਨਾਲ ਸਾਡੀ ਸਿੱਧੀ ਗੱਲ ਹੈ, ਸਾਡੀ ਸਰਪੰਚ ਨਾਲ ਸਿੱਧੀ ਗੱਲ ਹੈ ਵੀ ਤੁਸੀਂ ਜਿੱਥੇ ਜਾਣਾ ਜਾਓ, ਨਹੀਂ ਤੁਸੀਂ ਭਾਂਡੇ ਚੱਕ ਕੇ ਵਗ ਜਾਓ, ਸਾਡੀ ਜ਼ਮੀਨ 'ਚ ਪੈਰ ਨਾ ਧਰਿਓ।
ਅੱਜ ਫਿਰ ਜਦੋਂ ਅੱਜ ਇਹੋ ਜਿਹੀ ਘਟਨਾ ਹੋ ਗਈ, ਹੁਣ ਤੁਸੀਂ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਫਿਰ ਹੁਣ ਅਸੀਂ ਇੱਥੇ ਪਹੁੰਚੇ ਹਾਂ, ਹੁਣ ਅਸੀਂ ਰੌਲਾ ਪਾਉਂਦੇ ਹਾਂ ਵੀ ਸਾਨੂੰ ਜਿਉਂਦਿਆਂ ਨੂੰ ਫੂਕਣਗੇ, ਤਾਂ ਪਹੁੰਚੇ ਹਾਂ ਅਸੀਂ ਤਾਂ।
ਅੱਗ ਲੱਗ ਜਾਂਦੀ ਪੁੱਤ ਇੱਥੇ।
ਕੀ ਨਾਮ ਹੈ ਜੀ?
ਪ੍ਰੀਤਮ ਕੌਰ।
ਕੀ ਅੱਜ ਉਰੇ ਕਿਹੜਾ ਪਿੰਡ ਹੈ ਜੀ?
ਰਾਜਪੁਰਾ ਪੁੱਤ।
ਕੀ ਗੱਲ ਹੋਈ ਹੈ ਜੀ?
ਪਹਿਲੀ 'ਚ ਤਾਂ ਸਾਰਿਆਂ ਨੂੰ, ਪਹਿਲੀ 'ਚ ਤਾਂ ਇਹਨਾਂ ਨੂੰ 3 ਮਹੀਨੇ ਹੋ ਗਏ ਇੱਥੇ ਕੰਮ ਕਰਦਿਆਂ ਨੂੰ।
ਕੀ ਕੰਮ?
ਜਦ ਇਹਨਾਂ ਨੇ ਪਟਾਕਿਆਂ ਦਾ, ਜਦ ਇਹਨਾਂ ਨੇ ਇੱਥੇ ਅੱਗ ਲਾਈ, ਨਾ ਤੁਹਾਡੇ ਅੰਕਲ ਨੂੰ ਉਹ ਟੇਕ ਆਈ, ਨਾ ਆਈ ਮੈਨੂੰ, ਸਾਨੂੰ ਤਾਂ ਖੰਘ ਛਿੜੀ ਗਈ, ਬਹੁਤ ਖੰਘ ਛਿੜੀ। ਅਸੀਂ ਇਹਨਾਂ ਨੂੰ ਹੱਥ ਬੰਨ੍ਹ ਕੇ ਕਿਹਾ ਬਈ ਪੁੱਤ, ਅਸੀਂ ਗਰੀਬ ਮਾਰ ਨਹੀਂ ਤੁਹਾਡੀ ਕਰਦੇ, ਤੁਸੀਂ ਇੱਥੋਂ ਡੰਡੀ ਫੜੋ, ਇਹ ਕੰਮ ਨਾ ਕਰੋ। ਇਹ ਹਟੇ ਨਹੀਂ ਹੈਗੇ। ਇਹ ਕਹਿੰਦੇ ਅਸੀਂ ਈਦ ਤੋਂ ਮਗਰੋਂ ਬੇਬੇ ਵਗ ਜਾਂਗੇ। ਇਹ ਹਾੜੇ ਮਿੰਨਤਾਂ ਸਾਡੇ ਕੱਢਣ ਲੱਗ ਗਏ ਪੁੱਤ। ਅਸੀਂ ਕਿਹਾ ਚੱਲ ਕੋਈ ਨਾ, ਈਦ ਵੀ ਆਈ, ਵੀ ਈਦ ਤੱਕ ਅਸੀਂ ਰਹਾਂਗੇ, ਉਦੋਂ ਬਾਅਦ ਨਹੀਂ ਰਹਿੰਦੇ ਹੈਗੇ। ਫੇਰ ਉਦੋਂ ਬਾਅਦ ਦੇਖ ਲਾ, ਫੇਰ ਇਹ ਈਦ ਤੋਂ ਬਾਅਦ ਫੇਰ ਆ ਗਏ ਇੱਥੇ। ਇੱਥੇ ਆ ਕੇ ਇਹਨਾਂ ਨੇ ਆਹ ਦੇਖ ਲਾ, ਜਦ ਅੱਗ ਲੱਗੀ ਅੱਜ, ਐਂ ਭਾਂਬੜ ਮੱਚ ਰਿਹਾ ਸੀ ਪੁੱਤ, ਆਹ ਸਾਡਾ ਤਾਂ ਘਰ ਨਾਲ ਆ। ਮੈਂ ਤਾਂ ਉੱਥੋਂ ਬਾਹਰ ਲਾ ਕੇ ਭੱਜਿਆ ਹੀ ਜਦੀ। ਇਹ ਮੁੰਡੇ ਇੱਕ ਲੱਖ ਸਾਰੇ ਟਿੱਬ ਗਏ ਤੇ ਤਿੰਨ ਜਾਣੇ ਤੇ ਇਹ ਆਹ ਦੋ ਖੜੇ ਨੇ, ਇੱਕ ਇਹਨਾਂ ਦਾ ਨਾਲ ਦਾ ਭੱਜ ਗਿਆ। ਇਹਨਾਂ ਨੇ ਚਾਬੀ ਉਹਨੂੰ ਫੜਾਈ ਆ, ਮੇਰੇ ਹੁੰਦੇ ਇਹਨਾਂ ਨੇ ਚਾਬੀ ਲਾਈ ਆ, ਜਿੰਦਾ ਲਾਇਆ। ਮੇਰੇ ਹੁੰਦੇ ਹੀ ਇਹਨਾਂ ਨੇ ਆਹ ਸਾਰਾ ਸਮਾਨ ਫਟਾਫਟ ਸਾਂਭਿਆ, ਸਾਰਾ ਇੱਥੇ ਭਰਿਆ ਪਿਆ ਸੀ ਉਹ ਸਮਾਨ ਨਾਲ ਜਿਹੜੇ ਪਟਾਕੇ ਬਣਾਉਂਦੇ ਨੇ। ਫਿਰ ਇਹ ਸੁੰਬਰਨ ਲੱਗ ਗਏ। ਮੈਂ ਕਿਹਾ ਮੈਂ ਕਿਸੇ ਨੂੰ ਸੁੰਬਰ ਨਹੀਂ ਦੇਣਾ ਜਿੰਨਾ ਚਿਰ ਮੈਂ ਸਰਪੰਚ ਨੂੰ ਬੁਲਾ ਲਿਆ। ਮੈਂ ਕਿਹਾ ਅਸੀਂ ਮੌਕਾ ਦਿਖਾਵਾਂਗੇ, ਮੈਂ ਸੁੰਬਰ ਨਹੀਂ ਦੇਣਾ। ਇਹਨਾਂ ਨੇ ਮੇਰੇ ਕਹਿੰਦੇ ਕਹਿੰਦੇ ਸੁੰਬਰਤਾ। ਮੈਂ ਝਾੜੂ ਫੜ ਕੇ ਵੀ ਰੱਖੇ ਇਹਨਾਂ ਤੋਂ, ਇਹਨਾਂ ਨੇ ਝਾੜੂ ਚੱਕ ਕੇ ਚੱਕ ਕੇ ਸੁੰਬਰਨ ਲੱਗ ਗਏ। ਇਹਨਾਂ ਨੂੰ ਐਂ ਸੀ ਵੀ ਜਾਨੂੰ ਸਰਪੰਚ ਆਊ, ਉਦੋਂ ਨੂੰ ਅਸੀਂ ਸੁੰਬਰ ਕੇ ਵਧੀਆ ਕਰ ਦਾਂਗੇ, ਵੀ ਫੇਰ ਅਸੀਂ ਐਂ ਕਹਿ ਦਾਂਗੇ। ਇਹਨਾਂ ਦੇ ਮੂੰਹ ਤੇ ਵੀ ਦੇਖ, ਇਹਨਾਂ ਦੇ ਆਹ ਕਾਕੇ ਜੀ ਉਹਨਾਂ ਦੇ ਮੂੰਹ ਤੇ ਵੀ ਕਹਿਤਾ ਇਹਨਾਂ ਨੇ, ਕਹਿੰਦੇ ਕੱਲ੍ਹ ਦੀ ਅੱਗ ਲੱਗੀ ਵੀ ਆ। ਅੱਗ ਤਾਂ ਅੱਜ ਲੱਗੀ ਆ, ਕੱਲ੍ਹ ਦੀ ਕਦ ਦੀ ਲੱਗੀ ਵੀ ਆ? ਕੱਲ੍ਹ ਦੀ ਕਹਿੰਦੇ ਨੇ ਅੱਗ ਲੱਗੀ ਵੀ ਆ। ਅੱਗ ਤਾਂ ਅੱਜ ਲੱਗੀ ਆ, ਅੱਜ ਤਾਂ ਸਾਨੂੰ ਤਾਂ ਫੂਕ ਦੇਣਾ ਸੀ ਵਿੱਚੇ।
8 ਵਜੇ ਅੱਗ ਲੱਗੀ ਹੈ।
ਤੇ ਜਿਹੜਾ ਕੰਮ ਕਰਦੇ ਨੇ, ਤੁਹਾਨੂੰ ਪਤਾ ਵੀ ਇਹ ਗੈਰ ਕਾਨੂੰਨੀ ਹੈ ਜਾਂ ਲਾਇਸੈਂਸ ਵਗੈਰਾ?
ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂ ਪੁੱਤ, ਇਹ ਹੈਗੇ ਨੇ ਇੱਥੇ ਦੇ, ਹਾਂ, ਯੂਪੀ ਦੇ ਨੇ।
ਅੱਛਾ ਜੀ।
ਯੂਪੀ ਦਾ ਹੀ ਉਹ ਬੰਦਾ, ਯੂਪੀ ਦਾ ਹੀ ਉਹ ਮੁੰਡਾ ਲਾ ਲਾ ਵੀ ਯੂਪੀ ਦੇ ਨੇ।
ਠੀਕ ਹੈ ਜੀ।
ਹਾਂ, ਯੂਪੀ ਦੇ ਨੇ ਪੁੱਤ ਇਹ।
ਹਾਂ, ਕੀ ਕਾਰਵਾਈ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਤੋਂ ਜੀ? ਇਹਦੇ ਬਾਰੇ ਵੀ ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਉੱਪਰ?
ਇਹਨਾਂ ਬਾਰੇ ਹੁਣ ਇਹ ਕਾਰਵਾਈ ਐ ਹੋਣੀ ਚਾਹੀਦੀ ਆ ਵੀ ਇਹਨਾਂ ਨੂੰ ਸਮਾਰ ਕੇ, ਇਹਨਾਂ ਨੂੰ ਛਿੱਤਰੇ ਮਾਰ ਕੇ ਬਾਹਰ ਕੱਢੋ ਔਰ ਇੱਥੇ ਇਹ ਰਹਿਣ ਨਾ।
ਪਹਿਲਾਂ ਵੀ ਕੋਈ ਗਲਤ ਕੰਮ ਕਰਦੇ ਨੇ ਜੀ ਪਹਿਲਾਂ?
ਗਲਤ ਕੰਮ ਇਹੀ ਕਰਦੇ ਨੇ ਆ ਜਿਹੜੇ ਹੁਣ ਆਏ ਨੇ। ਜਿਹੜੇ ਪਹਿਲਾਂ ਦੇ ਨੇ, ਭਵਾਨੀਗੜ੍ਹ ਦੇ ਨੇ, ਉਹ ਪਨੀਰੀ ਲਾਉਂਦੇ ਤੇ ਉਹਨਾਂ ਨੂੰ ਤਾਂ ਹੋ ਗਏ 10-20 ਸਾਲ ਇੱਥੇ ਬੈਠਿਆਂ ਨੂੰ। ਸਾਨੂੰ ਕੋਈ ਉਹਨਾਂ ਦੀ ਇਹਦੀ ਜਿਹੜੀ ਹਾਜੀ ਆ, ਉਹਦੀ ਸੱਸ ਆ, ਸਹੁਰਾ, ਉਹਦੇ ਗਾਹਾਂ ਸਾਲੇ ਸਾਰੇ ਇੱਥੇ ਆ ਪਨੀਰੀ ਦਾ ਕੰਮ ਕਰਦੇ ਤੇ। ਹੁਣ ਉਹ ਪਨੀਰੀ ਦਾ ਕੰਮ ਉਹਨਾਂ ਦਾ ਸਾਰਾ ਮੱਚ ਮੁੱਚ ਗਿਆ ਬੱਚੇ, ਜਦ ਇਹ ਪਟਾਕੇ ਬਣਾਉਂਦੇ ਨੇ ਇੱਧਰ।
ਤੁਹਾਨੂੰ ਲੱਗਦਾ ਵੀ ਪਟਾਕੇ ਬਣਨ ਨਾਲ ਖਤਰਾ ਬਹੁਤ ਜ਼ਿਆਦਾ ਸੀਗਾ ਆਪਣੇ ਏਰੀਏ ਦੇ?
ਖਤਰਾ ਸਾਨੂੰ, ਅਸੀਂ ਕਹਿੰਦੇ ਤੇ ਵੀ ਖਤਰਾ ਜਦ ਇਹ ਜਿਸ ਵਕਤ ਇਹ ਬਣਾਉਂਦੇ ਨੇ ਸਮਾਨ, ਇਹ ਤਿਆਰ ਕਰਦੇ ਨੇ, ਤਿਆਰ ਕਰਕੇ ਫਿਰ ਇਹ ਵਜਾ ਕੇ ਦੇਖਦੇ ਨੇ, ਉਹਨੂੰ ਪਾ ਕੇ ਉਹਦੇ ਵਿੱਚ ਵਜਾ ਕੇ ਦੇਖ ਕੇ ਫਿਰ ਇਹ ਪਟਾਕੇ ਬੰਦ ਕਰਦੇ ਨੇ ਉਹਦੇ ਵਿੱਚ। ਮੇਰਾ ਘਰ ਆ ਹੈ, ਮੈਂ ਸੁੰਬਰਦੀ ਨੂੰ ਮੈਨੂੰ ਸਾਰਾ ਪਤਾ ਲੱਗ ਜਾਂਦਾ ਵੀ ਹੁਣ ਉਹ ਤੇਰੇ ਅੰਕਲ ਨੂੰ ਮੈਂ ਕਹਿੰਦੀ ਹੁੰਦੀ ਆ ਵੀ ਹੁਣ ਇਹ ਚੈੱਕ ਕਰਦੇ ਨੇ।
ਅਗਰ ਗੱਲ ਕਰੀਏ ਜੀ ਅੱਜ ਇਹਦੇ ਅੱਗ ਜਿਹੜੀ ਅੱਗ ਲੱਗੀ ਉਹਦੇ ਨਾਲ ਕੀ ਨੁਕਸਾਨ ਹੋਇਆ ਲਵੇ ਲਾਉਣੀ ਖੇਤਾਂ ਦੇ ਵਿੱਚ?
ਨੁਕਸਾਨ ਉਧਰ ਨੁਕਸਾਨ ਹੋ ਗਿਆ, ਇਹਨਾਂ ਦਾ ਹੀ ਹੋਇਆ, ਸਾਡਾ ਤਾਂ ਹਜੇ ਕੋਈ ਨੁਕਸਾਨ ਨਹੀਂ ਹੋਇਆ ਐਵੇਂ ਕਹੀਏ।
ਨਹੀਂ, ਇਹਨਾਂ ਦੀ ਪਰਾਲੀ ਪਰੂਲੀ ਨੂੰ ਅੱਗ ਲੱਗਦੀ ਖੇਤ?
ਪਰਾਲੀ ਨੂੰ ਉਹਦੇ ਪਿੱਛੇ ਉਧਰ ਲੱਗੀ ਆ, ਆਹ ਮੱਚੇ ਗਏ ਆ ਜਿਹੜੇ ਕਰਚੇ ਖੁਰਚੇ ਨੇ।
ਸਾਰਾ ਕੁਝ ਮੱਚਦਾ ਉਸ
ਹਾਂ, ਫਿਰ ਆ ਇਹਨਾਂ ਦੇ ਆ ਸਾਰੀਆਂ ਪੱਲੀਆਂ ਪੁੱਲੀਆਂ ਇਹਨਾਂ ਦੀਆਂ ਹੀ ਮੱਚੀਆਂ ਨੇ। ਉਹ ਪਿਛਲੇ ਪਾਸੇ ਤੁਸੀਂ ਦੇਖ ਕੇ ਆਏ ਹੋਵੋਗੇ, ਉਧਰ ਅੱਗ ਲੱਗੀ ਆ, ਹਜੇ ਇੱਧਰ ਨੂੰ ਅੱਗ ਚੜੀ ਨਹੀਂ ਜੀ। ਐਵੇਂ ਕਹੀਏ ਜਿੰਨੀ ਕੁ ਗੱਲ ਹੈਗੀ ਉਨੀ ਕੁ ਦੱਸਾਂਗੇ ਪੁੱਤ।
कहाँ के रहने वाले हो आप?
टनेडा के।
क्या काम करते हो जहाँ पर?
मैं तो जी यहाँ परसों ही आया था।
क्या काम क्या करते हो जहाँ पर?
मैं पटाखे की पैकिंग करूँ जी।
जो पटाखे फैक्ट्री पैकिंग कर रहे हो, कहाँ से कब से कर रहे हो यहाँ पर?
मैं जी परसों ही आया जी।
क्यों, पहले भी कर रहे हैं जहाँ पर?
जी नहीं, मैं तो पहली बार ही पहले 3 दिन पहले ही आया, मतलब तीसरे 3 दिन आज।
जो आप बना रहे हो इसका मालिक कौन है?
इनका मालिक का वो तो वे है जो चब्बी लेके चले गए।
कहाँ कहाँ का रहने वाला है वो?
वो ही नहीं पता जी।
पता नहीं?
जी नहीं।
जो आतिशबाजी तैयार कर रहे हो उसका लाइसेंस वगैरह है कुछ आपके पास?
जी नहीं, कुछ नहीं है।
छोटू है जी।
कहाँ के रहने वाले हो?
यूपी के।
यहाँ पर क्या काम करते हो?
काम करते जी, मालिक ने बुलाया था पैकिंग के लिए।
क्या की किस चीज़ की पैकिंग कर रहे हो?
ये बीड़ी पटाखा है जी।
जो मालिक है वो कहाँ का रहने वाला है?
यूपी का है जी, भाग गया।
यूपी का भाग गया वो जी, जहाँ पर काम से काम कर रहे हैं?
हाँ, यहाँ तो जी अभी आए थे हम, तो 3-4 दिन से आए थे।
ये काम पहले भी कर रहे हैं यहाँ पर?
हाँ, पहले कर रहा होगा जी, हमें पता नहीं।
इसका कोई लाइसेंस वगैरह है इसका?
वो नहीं पता जी, हम तो मजदूरी पे आए थे।
वो कहाँ पर है अब इस बार?
पता नहीं जी, भाग गया यहाँ से निकल गया।
भाग गया अब?
लो कार्ड।
अब आए हैं, बोला जो आग लगी उसकी क्या कारण बना आज?
अजी ये तो पता नहीं, हम तो एक ही तरह बैठे थे, हम एकदम चक्की हो गया जी काम, पता भी नहीं लगा।
जहाँ पर जो काम कर रहे थे, जहाँ पर कोई काम कर रहे थे पहले, कोई बंदे बैठे थे या लेडीज वगैरह?
नहीं, कोई नहीं बैठा था यहाँ तो।
आप कितने बंदे काम करते हैं यहाँ पर?
4-5 थे जी बस।
ਸਰ, ਇੱਕ ਨਦਾਮਪੁਰਾ 'ਚ ਸਵੇਰੇ ਕੋਈ ਆਤਿਸ਼ਬਾਜ਼ੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਕੀ ਗੱਲ ਹੈ, ਕੀ ਬਾਤ?
ਐਕਚੁਅਲੀ ਅੱਜ ਸਾਨੂੰ ਪਿੰਡ ਦੇ ਜਿਹੜੇ ਮੋਹਤਬਰ ਵਿਅਕਤੀ ਆ, ਉਹਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਵੀ ਮੁਹੰਮਦ ਦਿਲਸ਼ਾਦ ਨਾਮ ਦਾ ਵਿਅਕਤੀ ਹੈ, ਜਿਹੜਾ ਕਿ ਚੌਰੇ ਪਟਿਆਲੇ ਦਾ ਰਹਿਣ ਵਾਲਾ ਹੈ। ਉਹਦੀ ਜਗ੍ਹਾ ਹੈਗੀ ਹੈ ਰਾਜਪੁਰਾ ਪਿੰਡ ਦੇ ਵਿੱਚ, ਕਮਰੇ ਵਗੈਰਾ ਬਣੇ ਹੋਏ ਨੇ ਅਤੇ ਨਰਸਰੀ ਵਗੈਰਾ ਦਾ ਉਹ ਕੰਮ ਕਰਦਾ ਹੈਗਾ। ਅਤੇ ਪਿੰਡ ਤੋਂ ਸਾਨੂੰ ਜਿਹੜੇ ਮੋਹਤਬਰ ਬੰਦੇ ਸੀ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਉਹਨਾਂ ਨੇ ਜਦੋਂ ਅਸੀਂ ਸਵੇਰੇ ਉਹਨਾਂ ਨੂੰ ਐਂ ਲੱਗਿਆ ਵੀ ਉੱਥੇ ਕਿਤੇ ਅੱਗ ਲੱਗੀ ਹੋਈ ਹੈ। ਜਦੋਂ ਅੱਗ ਬੁਝਾਉਣ ਗਏ ਤਾਂ ਉਹਨਾਂ ਨੇ ਦੇਖਿਆ ਵੀ ਕੁਛ ਬੰਦੇ ਜਿਹੜੇ ਅੰਦਰ ਬੈਠੇ ਉਹ ਇਲੀਗਲ ਤਰੀਕੇ ਦੇ ਨਾਲ ਪਟਾਕੇ ਵਗੈਰਾ ਬਣਾ ਰਹੇ ਸੀਗੇ। ਅਤੇ ਉਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਸਾਡੇ ਕੋਲ ਆ ਕੇ ਦੱਸਿਆ ਅਤੇ ਅਸੀਂ ਨਾਲ ਦੀ ਨਾਲ ਇਸ 'ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਦੇ ਹੋਏ ਅਤੇ ਉੱਥੇ FIR ਅਸੀਂ ਦਰਜ ਕਰ ਰਹੇ ਹਾਂ। ਅਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉੱਥੇ ਕੀ ਕੀ ਮਟੀਰੀਅਲ ਸੀਗਾ, ਕੀ ਕੀ ਵਗੈਰਾ ਸੀ, ਉਹ ਸਾਰਾ ਅਸੀਂ ਹੁਣ ਸਾਡੀਆਂ FSL team ਅਸੀਂ ਮੌਕੇ 'ਤੇ ਬੁਲਾਈ ਹੋਈ ਹੈ ਅਤੇ ਅਸੀਂ ਸਾਰਾ ਕੁਛ ਕਲੈਕਟ ਕਰਕੇ ਤੁਹਾਨੂੰ ਸਾਰਾ ਕੁਛ ਦੱਸਾਂਗੇ।
ਕਿੰਨੇ ਬੰਦੇ ਮੌਕੇ 'ਤੇ ਫੜੇ ਗਏ ਤੇ ਕਿੰਨੇ ਭੱਜ ਗਏ?
ਐਕਚੁਅਲੀ ਦੋ ਬੰਦੇ ਉੱਥੇ ਮੌਕੇ 'ਤੇ, ਸਰਪੰਚ ਦੇ ਕਹਿਣ ਮੁਤਾਬਿਕ ਦੋ ਬੰਦੇ ਉੱਥੇ ਜਿਹੜੇ ਸੀਗੇ ਉਹ ਮੌਕੇ 'ਤੇ ਜਿਹੜੇ ਉਹਨਾਂ ਨੇ ਰਾਊਂਡ ਅਪ ਕਰ ਲਏ ਸੀਗੇ ਜੀ। ਉਹਨਾਂ ਨੂੰ ਅਸੀਂ ਅਰੈਸਟ ਕਰ ਰਹੇ ਹਾਂ ਅਤੇ ਫਰਦਰ ਜਿਹੜੇ ਬੰਦੇ ਜਿਹੜੇ ਇਸ ਵਿੱਚ ਇਨਵੋਲਵ ਨੇ, ਅਸੀਂ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਵਾਂਗੇ।
ਸਰ, ਉੱਥੇ ਮਟੀਰੀਅਲ ਕਿੰਨਾ ਕੁ ਸੀਗਾ ਆਤਿਸ਼ਬਾਜ਼ੀ ਵਗੈਰਾ ਦਾ?
ਐਕਚੁਅਲੀ ਮਟੀਰੀਅਲ ਮੌਕੇ 'ਤੇ ਜਾ ਕੇ ਸਾਡੀ ਪੁਲਿਸ ਟੀਮ ਪਹੁੰਚ ਗਈ ਹੈ ਉੱਥੇ ਅਤੇ ਸਾਨੂੰ ਇੰਨਾ ਪਤਾ ਲੱਗਿਆ ਵੀ ਉੱਥੇ ਕੁਛ ਮੈਨੂਫੈਕਚਰ ਪਟਾਕੇ, ਜਿਹੜੇ ਆਮ ਛੋਟੇ ਪਟਾਕੇ ਹੁੰਦੇ ਨੇ, ਉਹ ਪਏ ਨੇ ਉੱਥੇ ਅਤੇ ਕੁਛ ਗੰਧਕ ਵਗੈਰਾ ਉਹਨਾਂ ਨੇ ਹੈਗਾ ਉੱਥੇ। ਬਾਕੀ ਸਾਡੀ ਜਿਹੜੀ ਟੀਮ ਹੈ, FSL team ਹੈ, ਉਹ ਜਿਹੜੇ ਸਾਲਟ ਵਗੈਰਾ ਜੋ ਵੀ ਮਟੀਰੀਅਲ ਪਿਆ ਉਹਨੂੰ ਚੈੱਕ ਕਰਕੇ ਫਿਰ ਸਾਨੂੰ ਪ੍ਰੋਪਰ ਪਤਾ ਲੱਗੂਗਾ ਵੀ ਉਹ ਕਿਹੜਾ ਕਿਹੜਾ ਮਟੀਰੀਅਲ ਯੂਜ਼ ਕਰ ਰਹੇ ਸੀ।
ਸਰ, ਜਦੋਂ ਅੱਗ ਲੱਗੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਉੱਥੇ?
ਨਹੀਂ, ਉਹ ਬਿਲਕੁਲ ਮਾਮੂਲੀ ਅੱਗ ਸੀਗੀ ਉੱਥੇ। ਥੋੜ੍ਹੇ ਜਿਹੇ ਪਟਾਕੇ ਵਗੈਰਾ ਲੱਗਦਾ ਸ਼ਾਇਦ ਉੱਥੇ ਛੋਟੇ ਪਟਾਕਿਆਂ ਨੂੰ ਕਿਤੇ ਅੱਗ ਲੱਗ ਗਈ ਸੀ ਅਤੇ ਥੋੜ੍ਹੀ ਅੱਗ ਲੱਗੀ ਹੈ ਅਤੇ ਨਾਲ ਹੀ ਕੰਧ ਦੇ ਨਾਲ ਥੋੜ੍ਹੀ ਜਿਹੀ ਪਰਾਲੀ ਜਿਹੜੀ ਪਹਿਲਾਂ ਕਣਕ ਜਿੱਥੋਂ ਕੱਟੀ ਹੋਈ ਸੀਗੀ, ਉੱਥੇ ਥੋੜ੍ਹੀ ਜਿਹੀ ਅੱਗ ਲੱਗੀ, ਉਹ ਲੋਕਾਂ ਨੇ ਮੌਕੇ 'ਤੇ ਬੁਝਾਤੀ ਸੀ ਅੱਗ।
ਲਾਇਸੈਂਸ ਵਗੈਰਾ ਹੈ ਇਹਨਾਂ ਦਾ ਸਰ?
ਹਾਂ, ਨਹੀਂ, ਇਹਨਾਂ ਕੋਲੇ ਫਿਲਹਾਲ ਕੋਈ ਲਾਇਸੈਂਸ ਵਗੈਰਾ ਪੇਸ਼ ਨਹੀਂ ਕਰ ਸਕੇ। ਬਿਲਕੁਲ ਮਤਲਬ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਆਪਣਾ ਦਾ ਕੰਮ ਕਰ ਰਹੇ ਸੀ।
ਸਰ, ਕੁਝ ਦੱਸਿਆ ਜਾ ਰਿਹਾ ਵੀ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਵੀ ਸੀ ਵੀ ਇਹ ਸਾਨੂੰ ਦੱਸੋਗੇ, ਕੋਈ ਲੋਕਾਂ ਨੂੰ ਡਰਾਉਂਦੇ
ਇਹ ਐਕਚੁਅਲੀ ਸਾਰੀ ਹਲੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਮੌਕੇ 'ਤੇ ਦੇਖੋ ਉਹਨਾਂ ਦੇ ਖਿਲਾਫ FIR ਦਰਜ ਹੋ ਰਹੀ ਹੈ ਅਤੇ ਜਲਦੀ ਹੀ ਅਸੀਂ ਜਿਹੜਾ ਸਾਰੀ ਨੂੰ ਬੜੀ ਬਰੀਕੀ ਦੇ ਨਾਲ ਤਫਤੀਸ਼ ਕਰਾਂਗੇ। ਜੇ ਉਹਨਾਂ ਦੀ ਇਸ ਤੋਂ ਇਲਾਵਾ ਹੋਰ ਵੀ ਕੋਈ ਇਲੀਗਲ ਐਕਟੀਵਿਟੀਜ਼ ਹੋਣਗੀਆਂ, ਉਹਨਾਂ 'ਤੇ ਵੀ ਪ੍ਰੋਪਰ ਜਿਹੜਾ ਹੈ ਲੀਗਲ ਐਕਸ਼ਨ ਲਿੱਤਾ ਜਾਊਗਾ।